ਇੱਕ ਖੰਭੇ ਦੀ ਲਾਈਟ ਹੇਠਾਂ ਬਾਈ ਦੀ ਲਾਸ਼ ਪਈ ਸੀ। ਫਟੀ ਹੋਈ ਜੀਨ, ਨੋਚਿਆ ਹੋਇਆ ਚਿਹਰਾ, ਬਾਹਾਂ ਉੱਪਰ ਝਰੀਟਾਂ, ਖੂਨ ਨਾਲ ਲਿੱਬੜੀਆਂ ਲੱਤਾਂ। ਲੋਕ ਉਸ ਨੂੰ ਕਿਰਦਾਰ ਵਿੱਚ ਸਮਝ ਰਹੇ ਸਨ। ਰੇਪ ਹੋਈ ਔਰਤ ਦਾ ਕਿਰਦਾਰ ਹੈ। ਨੋਟ ਸਿੱਟਦੇ ਰਾਹੀਆਂ ਦੀ ਗੱਲ ਸੁਣ ਮੈਂ ਸੁੰਨ ਹੋ ਗਿਆ। ਇੱਕ ਔਰਤ 100 ਦਾ ਨੋਟ ਸੁੱਟ ਉੱਚੀ ਸਾਰੀ ਹੱਸੀ, "ਜੈ ਵੱਡਾ, ਜਮਾਂ ਹੀ ਅਸਲੀ ਔਰਤ ਲੱਗਦਾ ਅੱਜ ਤਾਂ। ਰੇਪ ਇਸ ਦਾ ਨਹੀਂ, ਮੇਰਾ ਹੋਇਆ।" ਲੋਕਾਂ ਵੱਲ ਪਿੱਠ ਕਰ ਮਾਂ ਮੈਨੂੰ ਕੋਈ ਪ੍ਰਬੰਧ ਕਰਨ ਲਈ ਆਖਣ ਲੱਗੀ। ਸਾਧੂਆਂ ਦੇ ਹੱਕ ਵਿੱਚ ਹੋਈ ਪੁਲਿਸ ਕਾਰਵਾਈ ਤੋਂ ਡਰਦਾ ਮੈਂ ਚੁੱਪਚਾਪ ਪਰ੍ਹਾਂ ਨੂੰ ਤੁਰ ਪਿਆ। ਮੇਰੀਆਂ ਅੱਖਾਂ ਵਿੱਚ ਖੂਨ ਟਪਕ ਰਿਹਾ ਸੀ। ਰੋਂਦੀ ਮਾਂ ਦੇ ਪੱਟਾਂ ਤੇ ਵੱਜਦੇ ਦੁਹੱਥੜ ਮੇਰੀ ਪਿੱਠ ਵਿੱਚ ਵੱਜ ਰਹੇ ਸਨ। "ਦੇਖੀਂ ਬਾਈ, ਤੂੰ ਪਿੱਠ ਨਾ ਦਿਖਾਈਂ।" ਕਈਆਂ ਤੋਂ ਜਵਾਬ ਸੁਣ ਮੈਂ ਇੱਕ ਰਿਕਸ਼ਾ ਰੇਹੜੀ ਵਾਲੇ ਅੱਗੇ ਝੋਲੀ ਅੱਡ ਦਿੱਤੀ। "ਦੇਖੀਂ ਬਾਈ, ਤੂੰ ਪਿੱਠ ਨਾ ਦਿਖਾਈਂ।" ਕਈਆਂ ਤੋਂ ਜਵਾਬ ਸੁਣ ਮੈਂ ਇੱਕ ਰਿਕਸ਼ਾ ਰੇਹੜੀ ਵਾਲੇ ਅੱਗੇ ਝੋਲੀ ਅੱਡ ਦਿੱਤੀ। ਮੇਰੀ ਗੱਲ ਸੁਣ ਉਹ ਨਾਲ ਤੁਰ ਪਿਆ। ਮੈਂ ਜਿਸ ਵਕਤ ਮਾਂ ਕੋਲ ਪਹੁੰਚਿਆ, ਉਹ ਬਾਈ ਦੇ ਖੂਨ ਨਾਲ ਖੰਭੇ ਤੇ ਲਿਖ ਰਹੀ ਸੀ, "ਇਹ ਸ਼ਹਿਰ ਬਹਿਰੂਪੀਆ ਹੈ, ਸਾਨੂੰ ਪਿੰਡ ਨੂੰ ਲੈ ਚੱਲ।" ਬਾਈ ਦੀ ਲਾਸ਼ ਰੇਹੜੀ ਵਿੱਚ ਲਦਵਾ ਮਾਂ ਨੇ ਸੜਕ ਕਿਨਾਰੇ ਡਿੱਗੇ ਨੋਟ ਰਿਕਸ਼ੇ ਵਾਲੇ ਨੂੰ ਫੜਾ ਦਿੱਤੇ ਸਨ। ਸੜਕ ਤੇ ਜਾਂਦੀ ਰਿਕਸ਼ਾ ਰੇਹੜੀ ਵੱਲ ਵੇਖਦੀ ਹੋਈ ਕੁੜੀ ਮੇਰੇ ਪੈਰਾਂ ਕੋਲ ਪੈਸੇ ਪਾਉਣ ਲਈ ਰੱਖੇ ਡੱਬੇ ਵੱਲ ਵੇਖਣ ਲੱਗ ਪਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਮੈਂ ਹੁਣ ਸਮਝੀ ਕਿ ਰੋਟੀ ਕਮਾਉਣ ਲਈ ਤੁਸੀਂ ਇਹੋ ਕਿੱਤਾ ਕਿਉਂ ਚੁਣਿਆ, ਕਿਉਂਕਿ ਇਹ ਕਿੱਤਾ ਮੇਰੇ ਸੁਪਨਿਆਂ 'ਚ ਆਉਣ ਲੱਗ ਪਿਆ ਸੀ। ਕੈਮਰੇ ਅੱਗੇ ਖੜ੍ਹਾ ਮੈਂ ਸੁਪਨਿਆਂ ਦੀ ਦੁਨੀਆ ਵਿੱਚ ਗੁਆਚਣ ਲੱਗਾ। ਸਭ ਤੋਂ ਪਹਿਲਾਂ ਦਾਦੂ ਦਾ ਸੁਪਨਾ ਆਉਂਦਾ। ਉਹ ਸੁਪਨੇ ਵਿੱਚ ਬੁੱਤ ਬਣਿਆ ਖੜ੍ਹਾ ਹੁੰਦਾ। ਡੇਰੇ ਵਿੱਚ ਖੜ੍ਹੀ ਸਾਧੂਆਂ ਦੀ ਟੋਲੀ ਤਲਵਾਰਾਂ ਲਹਿਰਾ ਰਹੀ ਹੁੰਦੀ। ਦਾਦੂ ਦੇ ਮੋਢੇ ਤੋਂ ਸਿੰਮਦਾ ਖੂਨ ਵੇਖ ਮੈਂ ਬਾਈ ਵੱਲ ਵੇਖਣ ਲੱਗਦਾ। ਉਹ ਲਾਸ਼ ਬਣ ਸੜਕ ਤੇ ਤੁਰਨ ਲੱਗਦਾ। ਉਸ ਦੇ ਪਿੱਛੇ ਤੁਰੀ ਜਾਂਦੀ ਮਾਂ ਰੋਣ ਲੱਗਦੀ। ਰੇਪ ਉਹਦੇ ਨਾਲ ਨਹੀਂ, ਮੇਰੇ ਨਾਲ ਹੋਇਆ। ਜ਼ਿੰਦਗੀ ਨੇ ਸਾਡੇ ਨਾਲ ਰੇਪ ਕੀਤਾ, ਪਰ ਅਸੀਂ ਖੁਦਕੁਸ਼ੀ ਨਹੀਂ ਕੀਤੀ। ਮੇਰੇ ਅੰਦਰ ਬੁੱਤ ਬਣੀ ਖੜ੍ਹੀ ਦਾਦੀ ਦੀ ਅੱਖ ਵਿੱਚ ਹੰਝੂ ਟਪਕਿਆ। ਮੈਂ ਬਹੁਤ ਧਿਆਨ ਨਾਲ ਅੱਖਾਂ ਪੂੰਝੀਆਂ। ਸੱਜੀ ਅੱਖ ਮਲਣ ਨਾਲ ਉਸ ਵਿੱਚ ਰੰਗ ਪੈ ਗਿਆ ਸੀ। ਉਸ ਵਿੱਚ ਜਲਣ ਹੋਣ ਲੱਗੀ। ਮੈਂ ਧਿਆਨ ਹਟਾਉਣ ਲਈ ਆਪਣੇ ਸਰੀਰ ਵੱਲ ਵੇਖਣ ਲੱਗਾ। ਸਾਰਾ ਸਰੀਰ ਸੁਨਹਿਰੀ ਰੰਗ ਨਾਲ ਰੰਗਿਆ ਹੋਇਆ ਸੀ। "ਅੱਛਾ, ਇਹ ਦੱਸੋ, ਲੋਕ ਤੁਹਾਨੂੰ ਸਵਰਨ ਕਹਿ ਕੇ ਬੁਲਾਉਂਦੇ ਨੇ ਜਾਂ ਹੋਰ ਨਾਂ ਨਾਲ ਵੀ ਜਾਣਦੇ ਨੇ?" ਗੁਲਾਬੀ ਰੁਮਾਲ ਅੱਖਾਂ ਸਾਫ਼ ਕਰ ਪੱਤਰਕਾਰ ਕੁੜੀ ਮੇਰੀ ਸੱਜੀ ਅੱਖ ਵੱਲ ਝਾਕੀ। ਮੈਂ ਉਸ ਤੋਂ ਅੱਖ ਚੁਰਾ ਬੋਲਣ ਲੱਗਾ, "ਨਹੀਂ ਜੀ, ਸਵਰਨ ਤਾਂ ਮੈਨੂੰ ਮੇਰੀ ਮਾਂ ਤੇ ਬਾਈ ਜੀ ਕਹਿੰਦੇ ਸੀ। ਲੋਕ ਤਾਂ ਮੈਨੂੰ ਗੋਲਡਨ ਮੈਨ ਕਹਿੰਦੇ ਨੇ, ਕਈ ਲਿਵਿੰਗ ਸਟੈਚੂ ਵੀ ਕਹਿੰਦੇ ਨੇ, ਪਰ ਹੁਣ ਮੇਰਾ ਨਾਂ ਸਟੈਚੂ ਆਫ the hunger ਹੈ।"
ਤੁਸੀਂ ਅੱਖ 'ਤੇ ਕੈਮਰਾ ਫੋਕਸ ਕਰੋ, ਸਟੈਚੂ ਦੀ ਅੱਖ ਦਾ ਪਾਣੀ ਨਜ਼ਰ ਆਉਣਾ ਚਾਹੀਦਾ। ਇਹਨਾਂ ਛੋਟੇ-ਛੋਟੇ ਟ੍ਰਿਕਾਂ ਨਾਲ ਹੀ ਵਿਊਜ਼ ਵਧਣੇ ਨੇ, ਤੁਹਾਨੂੰ ਪਤਾ ਆ ਨਾ? ਰੁਮਾਲ ਜੀਨ ਦੀ ਜੇਬ ਵਿੱਚ ਪਾ ਕੁੜੀ ਕੈਮਰੇ ਵਾਲੇ ਮੁੰਡੇ ਨੂੰ ਸਮਝਾਉਣ ਲੱਗੀ। ਉਹ ਕੈਮਰਾ ਫੋਕਸ ਕਰਦਾ ਹੋਇਆ ਪੁੱਛਣ ਲੱਗਾ, ਮੈਡਮ, ਸਟੋਰੀ ਦਾ ਨਾਂ ਕੀ ਰੱਖਣਾ? ਨਾਂ ਵੀ ਕੋਈ ਟੱਚੀ ਜਿਹਾ ਹੋਣਾ ਚਾਹੀਦਾ, ਜਿਵੇਂ ਸਟੈਚੂ ਆਫ the hunger. ਹਾਂ, ਯੈਸ, ਇਹੀ ਨਾਂ ਠੀਕ ਹੈ, ਸਟੈਚੂ ਆਫ ਹੰਗਰ। ਕੁੜੀ ਚੁਟਕੀ ਵਜਾ ਅੱਡੀ ਉੱਪਰ ਘੁੰਮੀ। ਉਸਦੇ ਕੱਟੇ ਹੋਏ ਵਾਲ ਹਵਾ ਵਿੱਚ ਲਹਿਰਾਏ। ਉਹ ਮਾਈਕ ਫੜ ਫਿਰ ਮੇਰੇ ਅੱਗੇ ਆ ਖੜ੍ਹੀ। ਹਾਂਜੀ, ਤੁਹਾਡਾ ਨਾਂ ਸਟੈਚੂ ਆਫ ਹੰਗਰ ਕਿਵੇਂ ਪਿਆ? ਇਹ ਨਾਂ ਮੈਨੂੰ ਇੱਕ ਅੰਗਰੇਜ਼ ਕੁੜੀ ਨੇ ਦਿੱਤਾ ਸੀ। ਉਹ ਆਪਣੇ ਕਲਚਰ 'ਤੇ ਖੋਜ ਕਰਨ ਇੰਡੀਆ ਆਈ ਸੀ। ਜਿਸ ਦਿਨ ਉਹ ਮੈਨੂੰ ਵੇਖਣ ਆਈ, ਮੈਂ ਦੱਸਿਆ ਇਹ ਕਿੱਤਾ ਸ਼ੌਕ ਲਈ ਨਹੀਂ, ਰੋਟੀ ਲਈ ਕਰਦਾ ਹਾਂ। ਮੇਰੀ ਗੱਲ ਸੁਣ ਉਹ ਰੋਣ ਲੱਗ ਪਈ। ਮੇਰੇ ਪੈਰੀਂ ਹੱਥ ਲਾ ਆਖਣ ਲੱਗੀ, "The real art. You are the statue of the hunger." ਅੰਗਰੇਜ਼ ਕੁੜੀ ਦੀ ਗੋਰੀ ਸੂਰਤ ਯਾਦ ਕਰ ਮੇਰੀ ਅੱਖ ਵਿਚਲੀ ਜਲਣ ਵਧ ਗਈ। ਮੇਰਾ ਜਵਾਬ ਸੁਣ ਨੀਲੀਆਂ ਅੱਖਾਂ ਵਾਲੀ ਛਤਰੀ ਹੇਠਾਂ ਜਾ ਖੜ੍ਹੀ। ਕੈਮਰੇ ਅੱਗੇ ਆਉਣ ਲੱਗੀ ਇਹ ਛਤਰੀ ਪਰ੍ਹਾਂ ਕਰ ਦਿੰਦੀ ਸੀ। ਉਸ ਦੀ ਛਤਰੀ ਵੇਖਣ ਤੋਂ ਪਹਿਲਾਂ ਮੈਨੂੰ ਕਦੇ ਵੀ ਇੰਨੀ ਧੁੱਪ ਨਹੀਂ ਸੀ ਲੱਗੀ, ਜਿੰਨੀ ਉਸ ਨੂੰ ਵੇਖ ਕੇ ਲੱਗ ਰਹੀ ਸੀ। ਤੁਸੀਂ ਇੰਨੀ ਧੁੱਪ 'ਚ ਖੜ੍ਹ ਕੇ ਰੋਜ਼ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ? ਪੈਸਿਆਂ ਦੀ ਗੱਲ ਪੁੱਛਣ ਲੱਗੀ ਉਹ ਹੱਸ ਪਈ। ਮੈਨੂੰ ਉਸ ਉੱਪਰ ਖਿਝ ਆਈ। ਉਹ ਰੋਣ ਵਾਲੀ ਗੱਲ ਉੱਪਰ ਹੱਸੀ ਸੀ। ਉਹ ਮੀਰਾ ਵਰਗੀ ਨਹੀਂ ਸੀ। ਜਿਨ੍ਹਾਂ ਚਿੱਟੇ ਦੰਦਾਂ ਦੀ ਹਾਸੀ ਮੈਨੂੰ ਨਾਗ ਵਾਂਗ ਕੀਲ ਰਹੀ ਸੀ, ਉਹਨਾਂ ਦੰਦਾਂ ਦੀ ਲਿਸ਼ਕ ਧੁੱਪ ਦੀ ਲਿਸ਼ਕੋਰ ਨਾਲੋਂ ਵੀ ਵੱਧ ਚੁਭੀ। ਮੈਂ ਕੈਮਰੇ ਦੀ ਅੱਖ ਵਿੱਚ ਅੱਖ ਪਾ ਜਵਾਬ ਦਿੱਤਾ, ਤੁਹਾਡਾ ਚੈਨਲ ਮੇਰੀ ਸਟੋਰੀ ਦਿਖਾ ਕੇ ਜਿੰਨੇ ਪੈਸੇ ਕਮਾਏਗਾ, ਮੈਂ ਉਸ ਤੋਂ ਬਹੁਤ ਘੱਟ ਕਮਾਉਣਾ। ਓਹ, ਆਈ ਸੀ। ਮੇਰਾ ਜਵਾਬ ਅਣਸੁਣਿਆ ਕਰ ਉਹ ਅਗਲਾ ਸਵਾਲ ਕਰਨ ਲੱਗੀ, ਮਾਂ ਦਾ ਹੌਕਾ ਸੁਣ ਤੁਸੀਂ ਐਕਟਰ ਬਣਨ ਦਾ ਸੁਪਨਾ ਛੱਡ ਦਿੱਤਾ ਸੀ, ਪਰ ਤੁਹਾਡੀ ਅੱਖ ਵਿੱਚ ਉਹ ਸੁਪਨਾ ਪੈਦਾ ਕਿਵੇਂ ਹੋਇਆ ਸੀ? ਉਹ ਤੁਸੀਂ ਪੈਦਾ ਕੀਤਾ ਸੀ। ਨਹੀਂ, ਮੇਰਾ ਮਤਲਬ ਉਹ ਮੀਰਾ ਨੇ ਪੈਦਾ ਕੀਤਾ ਸੀ। ਮੀਰਾ ਦਾ ਨਾਂ ਲੈ ਮੈਨੂੰ ਸਕੂਲ ਦਾ ਸਮਾਂ ਯਾਦ ਆ ਗਿਆ। ਉਹ ਮੇਰੇ ਨਾਲ ਪੜ੍ਹਦੀ ਸੀ। ਸਕੂਲ ਵਿੱਚ ਹਰ ਸਾਲ 15 ਅਗਸਤ ਦਾ ਦਿਨ ਮਨਾਇਆ ਜਾਂਦਾ। ਉਸ ਦਿਨ ਮੁੰਡੇ ਕੁੜੀਆਂ ਨੂੰ ਕੁਝ ਨਾ ਕੁਝ ਬਣ ਕੇ ਆਉਣ ਲਈ ਕਿਹਾ ਜਾਂਦਾ। ਮੈਨੂੰ ਪੰਜਾਬੀ ਵਾਲੀ ਮੈਡਮ ਨੇ ਆਖਿਆ ਸੀ, ਸਵਰਨ, ਤੂੰ ਕੱਲ੍ਹ ਨੂੰ ਘਰੋਂ ਮਹਾਤਮਾ ਗਾਂਧੀ ਬਣ ਕੇ ਆਈਂ। ਮੈਡਮ ਦੀ ਗੱਲ ਮੰਨ ਮੈਂ ਘਰ ਬਾਈ ਅੱਗੇ ਜਾ ਬੈਠਿਆ ਸੀ। ਉਸਨੇ ਮੇਰੇ ਸਰੀਰ 'ਤੇ ਰੰਗ ਕੀਤਾ, ਲਾਂਗੜ ਵਾਲੀ ਚਿੱਟੀ ਧੋਤੀ ਪਾਈ, ਗੋਲ ਐਨਕਾਂ ਲਾਈਆਂ, ਹੱਥ ਵਿੱਚ ਲਾਠੀ ਫੜਾ ਉਹ ਮੈਨੂੰ ਸਕੂਲ ਛੱਡ ਕੇ ਆਇਆ ਸੀ। ਮੈਂ ਮਹਾਤਮਾ ਗਾਂਧੀ ਦਾ ਬੁੱਤ ਬਣ ਉਸ ਦਿਨ ਪਹਿਲੀ ਵਾਰ ਸਟੇਜ 'ਤੇ ਖੜ੍ਹਿਆ ਸੀ। ਮੈਨੂੰ ਵੇਖ ਬਹੁਤ ਤਾੜੀਆਂ ਵੱਜੀਆਂ। ਮੀਰਾ ਖੜ੍ਹੀ ਹੋ ਕੇ ਸਭ ਤੋਂ ਉੱਚੀ ਤਾੜੀਆਂ ਮਾਰ ਰਹੀ ਸੀ। ਜਦੋਂ ਮੈਂ ਸਟੇਜ ਤੋਂ ਹੇਠਾਂ ਉਤਰਿਆ, ਉਹ ਭੱਜ ਕੇ ਮੇਰੇ ਕੋਲ ਆ ਖੜ੍ਹੀ। ਮੈਂ ਉਸ ਦੀਆਂ ਨੀਲੀਆਂ ਅੱਖਾਂ ਵੱਲ ਵੇਖਣ ਲੱਗਾ। ਉਹ ਅੱਖਾਂ ਵਿੱਚ ਅੱਖਾਂ ਪਾ ਮੇਰਾ ਹੱਥ ਫੜ ਆਖਣ ਲੱਗੀ, ਸੁਣੀ, ਤੂੰ ਅੱਜ ਬਹੁਤ ਸੋਹਣਾ ਰੋਲ ਕੀਤਾ।
ਤੂੰ ਐਕਟਰ ਬਣ ਸਕਦਾ ਏਂ, ਤੂੰ ਐਕਟਰ ਹੀ ਬਣੀਂ ਬਸ। ਮੀਰਾ ਦੀ ਬੰਸਰੀ ਵਰਗੀ ਆਵਾਜ਼ ਸੁਣ ਮੈਂ ਅੱਖਾਂ ਵਿਚਲਾ ਪਾਣੀ ਸਾਫ਼ ਕੀਤਾ। ਨੀਲੀਆਂ ਅੱਖਾਂ ਵਾਲੀ ਕੁੜੀ ਕੈਮਰਾਮੈਨ ਨੂੰ ਸਮਝਾਉਣ ਲੱਗੀ, ਤੁਸੀਂ ਮੈਨੂੰ ਵੀ ਨਾਲ ਹੀ ਕਵਰ ਕਰੀ ਜਾਣਾ, ਇਹ ਧੁੱਪ ਵੀ ਕੈਮਰੇ 'ਚ ਆਉਣੀ ਚਾਹੀਦੀ ਹੈ। ਇਸ ਨਾਲ ਹੀ ਪਤਾ ਲੱਗੂ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਸ਼ੂਟ ਕਰਨ ਲਈ ਕਿੰਨੀ ਮਿਹਨਤ ਕਰਦੇ ਹਾਂ। ਸਾਰਾ ਦਿਨ ਧੁੱਪ ਵਿੱਚ ਬੁੱਤ ਬਣ ਕੇ ਖੜ੍ਹੇ ਰਹਿਣ ਨਾਲ ਤੁਹਾਨੂੰ ਕੀ ਮਹਿਸੂਸ ਹੁੰਦਾ? ਧੁੱਪ ਤੋਂ ਬਚਣ ਲਈ ਅੱਖਾਂ 'ਤੇ ਹੱਥ ਦੀ ਓਟ ਕਰਦਿਆਂ ਉਹ ਜਲਦਾ ਸਵਾਲ ਪੁੱਛਣ ਲੱਗੀ। ਮੈਂ ਦੋਵੇਂ ਹੱਥ ਜੋੜ ਜਵਾਬ ਦੇਣ ਲੱਗਾ, ਇਹ ਦੱਸਿਆ ਨਹੀਂ ਜਾ ਸਕਦਾ ਜੀ, ਇਹ ਤਾਂ ਬੁੱਤ ਬਣ ਕੇ ਮਹਿਸੂਸ ਕੀਤਾ ਜਾ ਸਕਦਾ। ਅੱਛਾ ਜੀ, ਤੁਸੀਂ ਜੋ ਮਹਿਸੂਸ ਕਰਦੇ ਹੋ ਉਸ ਦਾ ਮਕਸਦ ਕੀ ਹੈ? ਦੋ ਟੁੱਕ ਜਵਾਬ ਸੁਣ ਉਸਨੇ ਦੋ ਹਰਫੀ ਸਵਾਲ ਕੀਤਾ। ਉਸ ਦਾ ਸਵਾਲ ਸੁਣ ਇਕੱਠੀ ਹੋਈ ਭੀੜ ਮੇਰੇ ਗੋਲਡਨ ਡੱਬੇ ਵਿੱਚ 5, 10, 20 ਰੁਪਏ ਦੇ ਨੋਟ ਸਿੱਟਣ ਲੱਗੀ। ਰੋਟੀ, ਰੋਟੀ ਤੇ ਸਿਰਫ ਰੋਟੀ। ਮੈਂ ਮਾਇਆ ਤੋਂ ਧਿਆਨ ਹਟਾ ਦਾਦੂ ਦੇ ਬੁੱਤ ਉੱਪਰ ਨਜ਼ਰ ਟਿਕਾ ਲਈ। ਮੇਰੀਆਂ ਅੱਖਾਂ ਵਿੱਚ ਬਾਈ ਦਾ ਮਿੱਟੀ ਵਾਲਾ ਝੋਲਾ ਘੁੰਮਣ ਲੱਗਾ। ਉਸਨੇ ਮਿੱਟੀ ਦੀ ਮੁੱਠੀ ਭਰ ਹਵਾ ਵਿੱਚ ਉਛਾਲ ਦਿੱਤੀ। ਮੇਰੇ ਰੰਗਾਂ ਦੀ ਲੱਜ ਰੱਖੀਂ ਸਵਰਨ। ਸਵਰਨ ਜੀ, ਮੇਰਾ ਆਖਰੀ ਸਵਾਲ ਹੈ, ਤੁਹਾਨੂੰ ਰੰਗਾਂ ਤੋਂ ਕੋਈ ਐਲਰਜੀ ਨਹੀਂ ਹੁੰਦੀ? ਵਿਸ਼ ਕੰਨਿਆ ਵਰਗੀ ਲਿਪਸਟਿਕ ਵਾਲੀ ਹੇਠਲਾ ਬੁੱਲ੍ਹ ਟੁੱਕ ਆਖਰੀ ਸਵਾਲ ਪੁੱਛਣ ਲੱਗੀ। ਮੈਂ ਹਵਾ ਵਿੱਚ ਉੱਡਦੇ ਰੰਗਾਂ ਵੱਲ ਵੇਖ ਦੱਸਣ ਲੱਗਾ, ਨਹੀਂ ਜੀ, ਰੰਗਾਂ ਨੂੰ ਮੈਥੋਂ ਕੋਈ ਐਲਰਜੀ ਨਹੀਂ ਹੁੰਦੀ। ਵਾਹ, ਕਿਆ ਰੰਗੀਨ ਜਵਾਬ ਹੈ। ਮੋਢਿਆਂ ਨੂੰ ਉੱਪਰ ਚੁੱਕ ਹੱਸਦੀ ਹੋਈ ਕੁੜੀ ਨੇ ਮੇਰੇ ਡੱਬੇ ਵਿੱਚ 100 ਦਾ ਨੋਟ ਰੱਖ ਦਿੱਤਾ। ਹੱਥ ਮਿਲਾ ਉਸਨੇ ਉਤਾਰੀ ਐਨਕ ਲਾਹ ਲਈ। ਛਤਰੀ ਵਾਲਾ ਮੁੰਡਾ ਛਤਰੀ ਸੰਭਾਲਣ ਲੱਗਾ। ਮਾਈਕ ਸੰਭਾਲੀ ਕੈਮਰੇ ਵਾਲੇ ਮੁੰਡੇ ਨਾਲ ਸੜਕ ਪਾਰ ਕਰ ਗਈ। ਦੋ ਪਲ ਹੋਰ ਰੁਕ ਜਾਂਦੀ। ਮੈਂ ਠੰਡਾ ਹਉਕਾ ਲੈ ਉਹਨਾਂ ਦੀ ਵੈਨ ਵੱਲ ਵੇਖਣ ਲੱਗਾ। ਕੁੜੀ ਟਾਕੀ ਖੋਲ੍ਹ ਸੀਟ 'ਤੇ ਬੈਠ ਗਈ। ਵੈਨ ਸਟਾਰਟ ਹੋ ਗਈ। ਉਹ ਸ਼ੀਸ਼ੇ ਵਿੱਚ ਦੀ ਹੱਥ ਕੱਢ ਮੈਨੂੰ ਬਾਏ-ਬਾਏ ਕਰਨ ਲੱਗੀ। ਉਸ ਦਾ ਹਵਾ ਵਿੱਚ ਹਿੱਲਦਾ ਗੋਰਾ ਹੱਥ ਵੇਖ ਟ੍ਰੈਫਿਕ ਪੁਲਿਸ ਵਾਲਾ ਮੈਨੂੰ ਗਾਲ੍ਹਾਂ ਕੱਢਣ ਲੱਗਾ। ਬਾਏ ਬਾਏ ਦਿਆ ਲੱਗਦਿਆ, ਤੀਜੇ ਕੁ ਦਿਨ ਭੀੜ ਇਕੱਠੀ ਕਰਕੇ ਖੜ੍ਹ ਜਾਂਦਾ। ਕਹਿੰਦਾ ਮੇਰੇ ਕੋਲ ਕਲਾ ਹੈ। ਟੱਟੂ ਦੀ ਕਲਾ ਹੈ। ਮੈਂ ਕਰਦਾਂ ਤੇਰਾ ਬੋਰੀਆ ਬਿਸਤਰ ਗੋਲ। ਤੁਹਾਨੂੰ ਆਹ ਕੁੱਤੇ ਖਾਣੀ ਵੀ ਸ਼ੂਟ ਕਰਨੀ ਚਾਹੀਦੀ ਸੀ। ਉਹਦਾ ਦਬਕਾ ਸੁਣ ਮੈਂ ਜਾਂਦੀ ਵੈਨ ਦੀ ਪਿੱਠ ਵੱਲ ਵੇਖਣ ਲੱਗਾ। ਪੁਲਿਸ ਵਾਲਾ ਮੇਰੇ ਪੈਸਿਆਂ ਵੱਲ ਵੇਖਣ ਲੱਗਾ। ਖੜ੍ਹ ਜਾ ਤੂੰ, ਸਾਲਾ ਹੋਇਆ ਬੁੜਬੁੜ ਦਾ। ਲਿਆ ਪਹਿਲਾਂ ਤਾਂ ਤੇਰਾ ਆਹ ਡੱਬਾ। ਉਸ ਦੀ ਨੀਤ ਭਾਂਪ ਮੈਂ ਡੱਬਾ ਚੁੱਕ ਉਸ ਦਿਸ਼ਾ ਵੱਲ ਨੂੰ ਦੌੜ ਪਿਆ ਜਿੱਧਰ ਨੂੰ ਵੈਨ ਗਈ ਸੀ। ਦੌੜਾਂ ਨਾਲ ਮੇਰਾ ਸਾਹ ਉਖੜ ਗਿਆ। ਮੈਂ ਸਾਹ ਨੂੰ ਕਾਬੂ ਕਰ ਮੁਲਤਾਨੀ ਚੌਂਕ ਵਿੱਚ ਜਾ ਕੇ ਖੜ੍ਹ ਗਿਆ। ਉਸ ਚੌਂਕ ਵਿੱਚ ਬਹੁਤ ਰੌਣਕ ਸੀ। ਮੈਂ ਡੱਬਾ ਹੇਠਾਂ ਰੱਖ ਸਟੈਚੂ ਬਣ ਗਿਆ। ਮੇਰੀ ਨਜ਼ਰ ਦੋ ਕੁੜੀਆਂ ਉੱਪਰ ਟਿਕ ਗਈ। ਉਹ ਗੱਲਾਂ ਕਰਦੀਆਂ ਮੇਰੇ ਵੱਲ ਨੂੰ ਤੁਰੀਆਂ ਆ ਰਹੀਆਂ ਸਨ। ਦੇਖੀਂ ਮੌਸਮ ਕਿੰਨਾ ਹੁਸੀਨ ਹੈ, ਤਾਂ ਹੀ ਅੱਜ ਇੰਨੀ ਰੌਣਕ ਹੈ। ਉਹਨਾਂ ਦੀਆਂ ਅਸਮਾਨ ਨਾਲ ਗੱਲਾਂ ਕਰਦੀਆਂ ਅੱਖਾਂ ਵਿੱਚ ਬੱਦਲ ਸਨ। ਧੁੱਪ ਦਾ ਮੌਸਮ ਅੱਖ ਦੇ ਫੋਰ ਵਿੱਚ ਹੀ ਰੰਗ ਵਟਾ ਗਿਆ ਸੀ। ਮੈਨੂੰ ਮੀਂਹ ਦਾ ਫਿਕਰ ਪੈ ਗਿਆ ਸੀ। ਪਾਣੀ ਨਾਲ ਸਾਰੇ ਰੰਗ ਖੁਰ ਜਾਣੇ ਸਨ। ਪਰ ਕੁੜੀਆਂ ਮੇਰੀ ਅੱਖ ਵਿਚਲੇ ਰੰਗ ਤੋਂ ਬੇਖ਼ਬਰ ਸਨ। ਉਹ ਮੇਰੇ ਕੋਲ ਆ ਕੇ ਖੜ੍ਹ ਗਈਆਂ। ਇੱਕ ਕੁੜੀ ਮੀਰਾ ਵਰਗੀ ਸੀ। ਮੇਰੇ ਆਲੇ-ਦੁਆਲੇ ਘੁੰਮਦੀ ਹੋਈ ਉਹ ਮੀਰਾ ਵਾਂਗ ਬੋਲੀ, ਮੈਨੂੰ ਤਾਂ ਇਹ ਸਟੈਚੂ ਲੱਗਦਾ। ਨਹੀਂ, ਇਹ ਲਿਵਿੰਗ ਸਟੈਚੂ ਹੈ।
ਮੈਨੂੰ ਧਿਆਨ ਨਾਲ ਵੇਖਦੀ ਹੋਈ ਦੂਜੀ ਕੁੜੀ ਮੋਬਾਈਲ ਨਾਲ ਸੈਲਫੀ ਲੈਣ ਲੱਗੀ। ਮੈਂ ਚੋਰ ਅੱਖ ਨਾਲ ਮੀਰਾ ਵੱਲ ਵੇਖਿਆ। ਉਹ ਬੰਸਰੀ ਵਾਂਗ ਵੱਜੀ ਨਹੀਂ। ਇਹ ਸਟੈਚੂ ਹੈ? ਚੱਲ ਫਿਰ 1000 ਦੀ ਸ਼ਰਤ ਲਾ ਲੈ। ਮੇਰੇ 20 ਗਿਣਨ ਤੱਕ ਜੇ ਇਸਨੇ ਅੱਖਾਂ ਨਾ ਝਪਕੀਆਂ, ਸਮਝ ਲਈਂ ਤੂੰ ਜਿੱਤ ਗਈ, ਮੈਂ ਹਾਰ ਗਈ। ਹੱਥ ਤੇ ਹੱਥ ਮਾਰ ਸ਼ਰਤ ਲਾਉਂਦੀ ਉਹਨਾਂ ਦੀ ਬਹਿਸ ਵਧਣ ਲੱਗੀ। ਮੇਰੀ ਅੱਖ ਦੀ ਜਲਣ ਵਧਣ ਲੱਗੀ। ਮੈਂ ਮੀਰਾ ਵਰਗੀ ਕੁੜੀ ਉੱਪਰ ਨਜ਼ਰ ਟਿਕਾ ਲਈ। ਸ਼ਰਤ ਲਾਉਣ ਵਾਲੀ ਕੁੜੀ ਗਿਣਤੀ ਗਿਣਨ ਲੱਗੀ। 1, 2, 3, 4, 5, 15, 16, 17, 18, 19, 20 ਗਿਣਨ ਤੋਂ ਪਹਿਲਾਂ ਹੀ ਮੇਰੀ ਅੱਖ ਵਿੱਚ ਪਏ ਰੰਗ ਦੀ ਰੜਕ ਸਿਖਰ ਹੋ ਗਈ। ਮੈਂ ਅੱਖ ਨਾ ਝਪਕੀ, ਪਰ ਮੇਰੀ ਅੱਖ ਵਿਚਲਾ ਪਾਣੀ ਘਰਾਲ ਬਣ ਕੇ ਵਹਿ ਤੁਰਿਆ। ਸ਼ਰਤ ਜਿੱਤਣ ਵਾਲੀ ਕੁੜੀ ਤਾੜੀਆਂ ਮਾਰਨ ਲੱਗੀ। ਮੈਂ ਕਿਹਾ ਸੀ ਨਾ, ਸਟੈਚੂ ਕਦੇ ਰੋਂਦੇ ਨਹੀਂ। ਉਸ ਦੀ ਗੱਲ ਸੁਣ ਮੀਰਾ ਵਰਗੀ ਕੁੜੀ ਪਰ੍ਹਾਂ ਨੂੰ ਮੂੰਹ ਕਰ ਅੱਖਾਂ ਪੂੰਝਣ ਲੱਗ ਪਈ।